ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਜਿਸ ਵਿਸ਼ੇ ਤੇ ਗੱਲ ਕਰਨ ਲੱਗੇ ਆ, ਉਹ ਬੜਾ ਹੀ ਅਜੀਬੋ-ਗਰੀਬ ਵਿਸ਼ਾ ਹੈ। ਖਾਸ ਕਰਕੇ ਇਸ ਤੇ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਮੀਡੀਆ ਵਿੱਚ, ਸੋਸ਼ਲ ਮੀਡੀਆ ਤੇ ਬਹੁਤ ਗੱਲਾਂ ਹੋ ਰਹੀਆਂ ਨੇ। ਗੱਲ ਕਰ ਰਹੇ ਹਾਂ LGBTIQ ਦੀ। ਤਾਂ ਦੋਸਤੋ, LGBT ਦਾ ਅਰਥ ਕੀ ਹੈ, ਪਹਿਲਾਂ ਆਪਾਂ ਇਹ ਸਮਝ ਲਈਏ। ਹੋਮੋਸੈਕਸੁਅਲ ਤੇ ਹੈਟਰੋਸੈਕਸੁਅਲ ਤੇ ਇੱਕ ਕੁਈਅਰ, ਜਿਹੜੀ ਸੈਕਸੁਅਲ ਓਰੀਐਂਟੇਸ਼ਨ ਹੈ, ਇਹਦੇ ਆਧਾਰ ਤੇ ਆਪਾਂ ਜਿਹੜੇ ਹਿਊਮਨ ਬੀਇੰਗ ਹੈ, ਜਿਹੜੇ ਬੰਦੇ ਆ, ਇਨਸਾਨ ਹੈ, ਉਹਨਾਂ ਨੂੰ ਆਪਾਂ ਜਾਂ ਤਾਂ ਕਹਿ ਦਿੰਦੇ ਆ ਕਿ ਹੈਟਰੋ ਨੇ, ਜਿਸ ਦੇ ਵਿੱਚ ਇੱਕ ਮਰਦ ਦੀ ਔਰਤ ਦੇ ਪ੍ਰਤੀ ਸੁਭਾਵਿਕ ਆਕਰਸ਼ਣ ਹੁੰਦਾ ਹੈ, ਦੋਸਤੀ ਹੁੰਦੀ ਹੈ ਤੇ ਹੋਣ ਦੀ ਸੰਭਾਵਨਾ ਹੁੰਦੀ ਹੈ, ਖਿੱਚ ਹੁੰਦੀ ਹੈ। ਦੂਸਰਾ ਜਿਹੜਾ ਹੈ ਉਹ ਹੋਮੋਸੈਕਸੁਅਲ ਹੈ, ਜਿਸ ਦੇ ਵਿੱਚ ਆਪਣੇ ਕੋਲੇ ਗੇਅ ਤੇ ਲੈਸਬੀਅਨ ਇਹ ਦੋ ਆ ਜਾਂਦੇ ਨੇ। ਤੀਸਰਾ ਜਿਹੜਾ ਹੈ ਕੁਈਅਰ ਹੈ, ਜਿਸ ਦੇ ਵਿੱਚ ਆਪਣੇ ਕੋਲੇ inter-sex, ਜਿਸ ਦੇ ਵਿੱਚ ਆਪਣੇ ਕੋਲ ਹਿਜੜੇ ਜਾਂ ਖੁਸਰੇ ਜਾਂ ਜਿਹੜੀ ਇੱਕ ਥਰਡ ਜੈਂਡਰ ਦੀ ਸ਼੍ਰੇਣੀ ਆ ਜਾਂਦੀ ਹੈ, ਟ੍ਰਾਂਸਜੈਂਡਰ ਦੀ ਸ਼੍ਰੇਣੀ ਆ ਜਾਂਦੀ ਹੈ। ਇਹ ਸਾਰਾ ਕੀ ਹੈ, ਇਸ ਨੂੰ ਆਪਾਂ ਡਿਟੇਲ ਵਿੱਚ ਸਮਝਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਸਮਝਣ ਵਾਲੀ ਹੈ ਕਿ ਹੈਟਰੋਸੈਕਸੁਅਲ ਦਾ ਕੀ ਅਰਥ ਹੈ। ਹੈਟਰੋਸੈਕਸੁਅਲ ਹੈ ਜਿਹੜੇ ਕਿ ਜ਼ਿਆਦਾਤਰ 90% ਲੋਕ ਜਿਹੜੇ ਨੇ ਉਸ ਕੈਟਾਗਰੀ ਵਿੱਚ ਆਉਂਦੇ ਨੇ। ਜ਼ਿਆਦਾਤਰ ਲੋਕ 90 ਵੀ 92, 96% ਤੱਕ ਲੋਕ, 95% ਤੱਕ ਲੋਕ ਆ ਜਿਹੜੇ ਕਿ ਹੈਟਰੋ ਹੁੰਦੇ ਨੇ, ਜਿਹਦੇ ਵਿੱਚ ਮਰਦ ਤੇ ਔਰਤ ਦੇ ਵਿੱਚ ਸੁਭਾਵਿਕ ਖਿੱਚ ਜਾਂ ਆਕਰਸ਼ਣ ਹੁੰਦਾ ਏ। ਕੁਝ ਲੋਕ ਨੇ ਜਿਹੜੇ ਕਿ LG, LG ਮਤਲਬ ਹੋਮੋ, ਹੋਮੋਸੈਕਸੁਅਲ ਦਾ ਮਤਲਬ ਹੈ ਕਿ ਮਰਦ ਦਾ ਮਰਦ ਦੇ ਨਾਲ ਆਕਰਸ਼ਣ ਹੈ ਤੇ ਔਰਤ ਦਾ ਜਿਹੜੀ ਆਕਰਸ਼ਣ ਉਹ ਔਰਤ ਪ੍ਰਤੀ ਹੈ। ਜਿਹੜੀ ਔਰਤ ਤੇ ਔਰਤ ਦਾ ਜਿਹੜੀ ਖਿੱਚ ਹੈ, ਦੋਸਤੀ ਹੈ ਜਾਂ ਵਿਆਹ ਦੀ ਹੱਦ ਤੱਕ ਵੀ ਇਹ ਪਹੁੰਚ ਜਾਂਦਾ ਹੈ, ਉਸ ਨੂੰ ਕਹਿੰਦੇ ਲੈਸਬੀਅਨ। ਜਿਹੜਾ ਮਰਦ ਤੇ ਮਰਦ ਦਾ ਜਿਹੜਾ ਰਿਸ਼ਤਾ ਹੈ ਉਸ ਨੂੰ ਗੇਅ ਆਖਿਆ ਜਾਂਦਾ ਹੈ। ਉਸ ਤੋਂ ਅੱਗੇ ਹੈ LGB, B ਹੈ ਬਾਈਸੈਕਸੁਅਲ। ਇਸ ਵਿੱਚ ਉਹ ਲੋਕ ਹੁੰਦੇ ਨੇ ਜਿਹੜੇ ਕਿ ਇੱਕ ਔਰਤ ਔਰਤ ਦੇ ਨਾਲ ਵੀ ਤੇ ਔਰਤ ਮਰਦ ਦੇ ਨਾਲ ਵੀ, ਦੋਹਾਂ ਨਾਲ ਸੰਬੰਧ ਬਣਾਉਣ ਦੀ ਸਮਰੱਥਾ ਹੁੰਦੀ ਹੈ ਤੇ ਉਹਨੂੰ ਇਹ ਸੁਭਾਵਿਕ ਵੀ ਲੱਗਦਾ ਹੈ। ਉਸ ਤੋਂ ਅੱਗੇ ਹੁੰਦਾ ਹੈ ਜਿਹੜਾ ਹੈਟਰੋਸੈਕਸੁਅਲ ਦੇ ਵਿੱਚ ਇੱਕ ਮਰਦ ਮਰਦ ਦੇ ਨਾਲ ਵੀ ਤੇ ਮਰਦ ਔਰਤ ਦੇ ਨਾਲ ਵੀ ਰਿਲੇਸ਼ਨ ਬਣਾ ਸਕਦੀ ਹੈ ਜਾਂ ਉਸ ਦੇ ਵਿੱਚ ਉਸ ਦੇ ਪ੍ਰਤੀ ਖਿੱਚ ਹੁੰਦੀ ਹੈ, ਆਕਰਸ਼ਣ ਹੁੰਦਾ ਹੈ, ਦੋਸਤੀ ਦੀ ਸੰਭਾਵਨਾ ਹੁੰਦੀ ਹੈ। ਤਾਂ ਇਹ ਹੈ LGB। ਉਸ ਤੋਂ ਅੱਗੇ ਆ ਜਾਂਦਾ ਹੈ T। T ਹੁੰਦਾ ਹੈ ਟ੍ਰਾਂਸਜੈਂਡਰ। ਟ੍ਰਾਂਸਜੈਂਡਰ ਦਾ ਕੀ ਅਰਥ ਹੈ? ਟ੍ਰਾਂਸਜੈਂਡਰ ਉਹ ਹੁੰਦਾ ਹੈ ਜਿੱਥੇ ਜਿਹੜਾ ਮਰਦ ਜਿਹੜਾ ਹੈ ਉਹ ਬਚਪਨ ਦੇ ਵਿੱਚ ਤਾਂ ਉਹ ਲੁੱਕ ਵਾਈਜ਼, ਦਿੱਖ ਪ੍ਰਤੀ ਜਾਂ ਆਪਾਂ ਉਸਦੀ ਸ਼ਖਸੀਅਤ ਜਿਹੜੀ ਆ ਉਹ ਤਾਂ, ਜਾਂ ਉਸਦੇ ਸਰੀਰਕ ਜਿਹੜੀ ਬਣਾਵਟ ਹੈ, ਬਣਤਰ ਹੈ, ਜਿਹੜੀ ਸੰਰਚਨਾ ਹੈ, ਉਹ ਤਾਂ ਮਰਦ ਵਾਲੀ ਹੁੰਦੀ ਹੈ।
ਪਰ ਉਹ ਅਸਲ ਵਿੱਚ ਮਰਦ ਦੇ ਸਰੀਰ ਵਿੱਚ ਛੁਪੀ ਇੱਕ ਔਰਤ ਹੁੰਦੀ ਆ। ਤੇ ਜਿਉਂ-ਜਿਉਂ ਅਜਿਹਾ ਵਿਅਕਤੀ ਗਰੋ ਕਰਦਾ ਏ, ਵੱਡਾ ਹੁੰਦਾ ਏ, ਤਾਂ ਉਸ ਦੇ ਵਿੱਚ ਜਿਹੜੇ ਔਰਤਾਂ ਵਾਲੇ ਲੱਛਣ ਨੇ ਜਾਂ ਔਰਤਾਂ ਵਾਲੀਆਂ ਆਦਤਾਂ ਜਿਹੜੀਆਂ ਨੇ, ਉਹ ਵਧਣ ਲੱਗਦੀਆਂ ਹਨ ਤੇ ਉਸ ਨੂੰ ਇੰਜ ਲੱਗਦਾ ਹੈ ਕਿ ਉਸ ਦਾ ਸਰੀਰ ਵੇਖਣ ਨੂੰ ਜਿਹੜਾ ਏ ਉਹ ਤਾਂ ਸਰੀਰਕ ਪੱਖੋਂ ਜਾਂ ਭੌਤਿਕ ਪੱਖੋਂ ਤਾਂ ਉਹ ਮਰਦ ਹੈ, ਪਰ ਅਸਲ ਵਿੱਚ ਉਹ ਮਾਨਸਿਕ ਤੌਰ ਦੇ ਉੱਤੇ ਜਾਂ ਜਜ਼ਬਾਤੀ ਤੌਰ ਦੇ ਉੱਤੇ ਆਪਣੇ ਆਪ ਨੂੰ ਉਹ ਔਰਤ ਮਹਿਸੂਸ ਕਰਦਾ ਹੈ। ਇਸੇ ਤਰੀਕੇ ਨਾਲ ਟ੍ਰਾਂਸਜੈਂਡਰ, ਜਿਹੜੀ ਔਰਤ ਬਚਪਨ ਦੇ ਵਿੱਚ ਜਿਹੜੀ ਔਰਤ ਹੁੰਦੀ ਹੈ, ਜਿਸ ਦਾ ਸਰੀਰ ਔਰਤ ਵਾਲਾ ਹੈ, ਜਿਸਮ ਔਰਤ ਵਾਲਾ ਹੈ, ਸਰੀਰਕ ਅੰਗ ਔਰਤ ਵਾਲੇ ਹਨ, ਪਰ ਉਸ ਦੇ ਵਿੱਚ ਜਿਹੜਾ ਮਨ ਬੈਠਾ ਹੈ, ਜਿਹੜਾ ਉਸ ਦੇ ਵਿੱਚ ਦਿਮਾਗ ਬੈਠਾ ਹੈ, ਜਿਹੜਾ ਉਸ ਦੇ ਵਿੱਚ ਦਿਲ ਬੈਠਾ ਹੈ, ਉਹ ਇੱਕ ਮਰਦ ਦਾ ਹੁੰਦਾ ਹੈ। ਜਿਹੜੇ ਟ੍ਰਾਂਸਜੈਂਡਰ ਹੁੰਦੇ ਨੇ, ਉਹ ਜਦੋਂ ਅਡਲਟ ਹੋ ਜਾਂਦੇ ਨੇ, ਬਾਲਗ ਹੋ ਜਾਂਦੇ ਆ, ਤਾਂ ਉਹਨਾਂ ਦੇ ਵਿੱਚ ਜਿਹੜੀਆਂ ਰੁਚੀਆਂ ਨੇ ਉਹ ਮਰਦ ਸਰੀਰ ਦੇ ਵਿੱਚ ਔਰਤ ਵਾਲੀਆਂ ਤੇ ਔਰਤ ਸਰੀਰ ਵਿੱਚ ਮਰਦ ਵਾਲੀਆਂ ਹੋ ਜਾਂਦੀਆਂ ਨੇ, ਜਿਸ ਕਰਕੇ ਉਹ ਫਿਰ ਬਾਅਦ ਦੇ ਵਿੱਚ ਦੋ ਚੀਜ਼ਾਂ ਕਰਦੇ ਨੇ, ਇੱਕ ਤਾਂ ਜਾਂ ਤਾਂ ਕ੍ਰਾਸ ਕਲੋਥਿੰਗ ਤੇ ਜਾਂ ਕ੍ਰਾਸ ਸੈਕਸੁਅਲਿਟੀ। ਕ੍ਰਾਸ ਕਲੋਥਿੰਗ ਦੇ ਵਿੱਚ ਕੀ ਹੈ ਕਿ ਉਹ ਕੱਪੜੇ ਔਰਤ ਵਰਗੇ ਜਿਹੜੇ ਹਨ, ਅਜਿਹਾ ਮਰਦ ਜਿਹੜਾ ਹੈ ਉਹ ਅਸਲ ਵਿੱਚ ਉਹ ਔਰਤ ਹੁੰਦੀ ਹੈ, ਤਾਂ ਉਹ ਔਰਤਾਂ ਵਾਲੇ ਕੱਪੜੇ, ਔਰਤ ਵਾਂਗੂ ਮੇਕਅਪ, ਔਰਤ ਵਾਂਗੂ ਤੁਰਨਾ ਫਿਰਨਾ, ਗੱਲਬਾਤ ਕਰਨਾ, ਔਰਤਾਂ ਵਿੱਚ ਵਿਚਰਨਾ। ਤੇ ਜਿਹੜਾ ਮਰਦ ਹੁੰਦਾ ਏ, ਜਿਹੜੀ ਔਰਤ ਹੈ ਤੇ ਉਹ ਉਹਦੇ ਵਿੱਚ ਜਦੋਂ ਮਰਦ ਬੈਠਾ ਹੈ ਟ੍ਰਾਂਸਜੈਂਡਰ ਵਿੱਚ, ਤਾਂ ਉਸ ਦਾ ਬਿਹੇਵੀਅਰ, ਉਸ ਦੀਆਂ ਆਦਤਾਂ, ਉਸ ਦੀ ਲੁੱਕ, ਉਸ ਦੀ ਦਿੱਖ, ਉਸ ਦਾ ਬਿਹੇਵੀਅਰ, ਉਸ ਦਾ ਆਮ ਲੋਕਾਂ ਨਾਲ ਵਿਹਾਰ, ਉਸ ਦਾ ਵਿਅਕਤੀਤਵ, ਉਸ ਦੀ ਸ਼ਖਸੀਅਤ, ਸਾਰਾ ਕੁਝ ਜਿਹੜਾ ਹੈ ਉਹ ਔਰਤ ਵਾਂਗੂ ਹੁੰਦਾ ਹੈ ਤੇ ਜਿਹੜਾ ਔਰਤ ਵਾਲਾ ਉਹ ਮਰਦ ਵਾਂਗੂ ਹੁੰਦਾ ਹੈ, ਤਾਂ ਉਹ ਟ੍ਰਾਂਸਜੈਂਡਰ ਆ ਜਾਂਦਾ ਹੈ। LGBT ਤੋਂ ਅੱਗੇ ਹੈ ਇੰਟਰਸੈਕਸ। ਇੰਟਰਸੈਕਸ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਵਿਅਕਤੀ ਹੈ, ਮਰਦ ਹੈ, ਤਾਂ ਉਸ ਦੇ ਵਿੱਚੋਂ ਜਿਹੜੇ ਸਰੀਰਕ ਜਿਹੜੇ ਅੰਗ ਹੁੰਦੇ ਨੇ ਉਹ ਉਲਟ ਜਿਹੜੇ ਲਿੰਗ ਦੇ, ਉਲਟ ਜੈਂਡਰ ਦੇ ਹੁੰਦੇ ਹਨ। ਤਾਂ ਲੁੱਕ ਜਿਹੜੀ ਹੈ ਉਹ ਹੋਰ ਹੁੰਦੀ ਹੈ, ਪਰ ਉਸਦੇ ਜਿਹੜੇ ਅੰਗ ਹਨ ਉਹ ਹੋਰ ਹੁੰਦੇ ਨੇ, ਖਾਸ ਕਰਕੇ ਜਿਹੜੇ ਗੁਪਤ ਅੰਗ ਹੁੰਦੇ ਨੇ। ਉਸ ਤੋਂ ਅੱਗੇ ਕੁਈਅਰ ਦੀ ਸ਼੍ਰੇਣੀ ਆਉਂਦੀ ਹੈ। ਕੁਈਅਰ ਦੀ ਸ਼੍ਰੇਣੀ ਜਿਹੜੀ ਹੈ, ਅਸੀਂ ਅਕਸਰ ਜਿਸ ਨੂੰ ਥਰਡ ਜੈਂਡਰ ਆਖ ਦਿੰਦੇ ਹਾਂ, ਜਿਸ ਨੂੰ ਪੰਜਾਬੀ ਦੇ ਵਿੱਚ ਹਿਜੜਾ ਜਾਂ ਖੁਸਰਾ ਤੇ ਜਾਂ ਕੁਝ ਹੋਰ ਵੀ ਜਿਹੜੇ ਹਨ ਉਹ ਸ਼ਬਦ ਜਿਹੜੇ ਹਨ, ਅਕਸਰ ਜਿਹੜੇ ਛੱਕਾ ਵਰਗੇ ਅਰਥ ਜਿਹੜੇ ਸ਼ਬਦ ਨੇ ਉਹ ਵਰਤੇ ਜਾਂਦੇ ਨੇ। ਤਾਂ ਇਹ ਉਹ ਲੋਕ ਹੁੰਦੇ ਆ ਜਿਹੜੇ ਕਿ ਜਿਨ੍ਹਾਂ ਦੇ ਜਿਹੜੇ ਉਹ ਸਰੀਰਕ ਜਿਹੜੇ ਗੁਪਤ ਅੰਗ ਨੇ ਉਹ ਗਾਇਬ ਹੁੰਦੇ ਨੇ, ਤਾਂ ਜਾਂ ਉਹ ਬਹੁਤ ਛੋਟੇ ਹੁੰਦੇ ਹਨ, ਤਾਂ ਉਹ ਆਪਣੇ ਆਪ ਨੂੰ ਪੂਰੀ ਤਰ੍ਹਾਂ ਮਰਦ ਜਾਂ ਪੂਰੀ ਤਰ੍ਹਾਂ ਔਰਤ ਨਹੀਂ ਆਖ ਸਕਦੇ ਤੇ ਉਹਨਾਂ ਦੇ ਵਿੱਚ ਮਰਦ ਵਿੱਚ ਔਰਤ ਵਾਲੇ ਤੇ ਔਰਤ ਵਿੱਚ ਮਰਦ ਵਾਲੇ ਗੁਣ ਪਾਏ ਜਾਂਦੇ ਨੇ, ਭਾਵੇਂ ਕਿ ਇਹ ਆਪਸ ਦੇ ਵਿੱਚ ਜਿਹੜੇ ਹਨ ਉਹ LGBT ਜਿਹੜੇ ਹਨ, LG ਤੇ B ਨੂੰ ਜੇ ਆਪਾਂ ਛੱਡ ਵੀ ਦਈਏ ਤਾਂ T, I ਤੇ Q, ਮਤਲਬ ਟ੍ਰਾਂਸਜੈਂਡਰ ਤੇ ਇੰਟਰਸੈਕਸ ਤੇ ਤੀਸਰਾ ਜਿਹੜਾ ਹੈ ਕੁਈਅਰ, ਇਹ ਤਿੰਨੇ ਹੀ ਜਿਹੜੇ ਹਨ ਆਮ ਲੋਕਾਂ ਦੇ ਲਈ ਇਹ ਹਿਜੜਾ, ਖੁਸਰਾ ਜਾਂ ਛੱਕਾ ਦੀ ਸ਼੍ਰੇਣੀ ਦੇ ਵਿੱਚ ਰੱਖੇ ਜਾਂਦੇ ਲੋਕ ਹਨ। ਤਾਂ ਸਵਾਲ ਇਹ ਪੈਦਾ ਹੁੰਦਾ ਕਿ ਅਜਿਹਾ ਹੁੰਦਾ ਕਿਉਂ ਹੈ? ਇਸ ਦੇ ਵਿੱਚ ਜਿਹੜੇ ਵਿਗਿਆਨੀ ਨੇ, ਮਨੋਵਿਗਿਆਨੀ ਆ, ਸਮਾਜ ਸ਼ਾਸਤਰ ਨੇ ਜਾਂ ਜੀਵ ਵਿਗਿਆਨੀ ਆ, ਉਹਨਾਂ ਦੀ ਜਿਹੜੇ ਖੋਜਾਂ, ਜਿਹੜੇ ਡਾਕਟਰ ਨੇ, ਚਿਕਿਤਸਕ ਨੇ, ਉਹਨਾਂ ਦੀ ਜਿਹੜੀ ਖੋਜਾਂ, ਉਹਨਾਂ ਦੇ ਜੋ ਸਰਵੇਖਣ ਨੇ, ਉਹਨਾਂ ਨੇ ਜੋ ਦੱਸਿਆ ਹੈ, ਰਿਸਰਚ ਤੋਂ ਜੋ ਪਤਾ ਲੱਗਾ, ਉਸ ਦੇ ਕਾਰਨ ਕੀ ਹੁੰਦੇ ਨੇ? ਉਸ ਦੇ ਦੋ ਤਿੰਨ ਕਾਰਨ ਨੇ। ਪਹਿਲੀ ਗੱਲ ਇਹ ਆਪਾਂ ਕਲੀਅਰ ਕਰ ਦਈਏ ਕਿ ਇਸ ਦੇ ਪਿੱਛੇ ਜਿਹੜਾ ਕੋਈ ਸੱਭਿਆਚਾਰਕ ਜਾਂ ਕੋਈ ਵਾਤਾਵਰਣਕ ਕਾਰਕ ਜਿਹੜਾ ਹੈ ਉਹ ਬਹੁਤ ਘੱਟ ਹੁੰਦਾ। ਇਸ ਦੇ ਲਈ ਜੈਨੇਟਿਕ ਕਾਰਨ ਹੁੰਦੇ ਨੇ ਤੇ ਜਾਂ ਹਾਰਮੋਨਿਕ ਜਿਹੜੇ ਬੈਲੈਂਸ ਜਾਂ ਇੰਬੈਲੈਂਸ ਇਸ ਦੇ ਲਈ ਜ਼ਿੰਮੇਵਾਰ ਹੁੰਦਾ ਹੈ। ਤਾਂ ਇਹ ਕੀ ਹੈ, ਇਸ ਤੇ ਆਪਾਂ ਹੁਣ ਗੱਲ ਕਰਦੇ ਹਾਂ। ਤਾਂ ਜਿਹੜਾ ਜੈਨੇਟਿਕ ਹੈ, ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਸ ਵੇਲੇ ਜਿਹੜਾ ਮਰਦ ਤੇ ਔਰਤ ਉਸ ਦਾ ਜਿਹੜਾ ਇੱਕ ਰਿਲੇਸ਼ਨਸ਼ਿਪ ਬਣਦਾ ਹੈ, ਤਾਂ ਉਸ ਦੇ ਵਿੱਚ ਜਿਹੜਾ ਹੈ ਮਰਦ ਤੋਂ ਜਿਹੜਾ ਸੀਮਨ ਤੇ ਔਰਤ ਜਿਹੜਾ ਐਗ ਮਿਲਦਾ ਹੈ, ਤਾਂ ਉਸ ਦੇ ਵਿੱਚ ਜਦੋਂ ਕ੍ਰੋਮੋਸੋਮਸ ਹੁੰਦੇ ਨੇ, 23 ਕ੍ਰੋਮੋਸੋਮ ਮਰਦ ਦੇ ਤੇ 23 ਕ੍ਰੋਮੋਸੋਮ ਔਰਤ ਦੇ ਹੁੰਦੇ ਨੇ। ਹੁਣ ਜਿਹੜੇ 23 ਜਮਾ 23 ਤੋਂ 46 ਕ੍ਰੋਮੋਸੋਮ ਜਦੋਂ ਬਣਦੇ ਨੇ, ਤਾਂ ਫਿਰ ਬੱਚੇ ਦਾ ਜਦੋਂ ਜਨਮ ਹੁੰਦਾ ਤਾਂ ਉਸ ਤੋਂ ਉਸ ਦਾ ਜਿਹੜਾ ਜੈਂਡਰ ਡਿਫਾਈਨ ਹੁੰਦਾ ਹੈ। ਹੁਣ ਹੁੰਦਾ ਕੀ ਹੈ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਮਰਦ ਦੇ ਕੋਲ ਜਿਹੜੇ ਕ੍ਰੋਮੋਸੋਮ ਨੇ ਉਹ X ਤੇ Y ਦੋਵੇਂ ਹੁੰਦੇ ਨੇ, ਔਰਤ ਦੇ ਕੋਲ ਇਕੱਲਾ X ਹੁੰਦਾ ਹੈ। ਜਦੋਂ ਆਖਰੀ ਜਿਹੜਾ ਕ੍ਰੋਮੋਸੋਮ ਹੈ, 23ਵਾਂ ਕ੍ਰੋਮੋਸੋਮ ਆ, ਉਹ ਔਰਤ ਦੇ X ਨਾਲ ਮਰਦ ਦਾ ਜਿਹੜਾ ਹੈ X ਜੇ ਜੁੜਦਾ ਹੈ ਤਾਂ ਬੱਚੇ ਦਾ ਜਨਮ ਹੁੰਦਾ ਹੈ, ਬੱਚੀ ਹੁੰਦੀ ਆ, ਉਹ ਲੜਕੀ ਹੁੰਦੀ ਹੈ। ਤੇ ਜਦੋਂ X ਦੇ ਨਾਲ ਮਰਦ ਦੇ Y chromosome ਦਾ ਜੋੜ ਹੁੰਦਾ ਹੈ ਤਾਂ ਉਦੋਂ ਜਿਹੜੇ ਬੱਚੇ ਦਾ ਜਨਮ ਹੁੰਦਾ ਉਹ ਬੱਚਾ ਹੁੰਦਾ ਹੈ, ਉਹ ਲੜਕਾ ਹੁੰਦਾ ਹੈ। ਤਾਂ ਦੁਬਾਰਾ ਦੱਸ ਦਈਏ ਕਿ ਜਦੋਂ X ਤੇ X ਦਾ ਜੋੜ ਹੁੰਦਾ ਹੈ ਤਾਂ ਉਦੋਂ ਬੱਚੀ ਪੈਦਾ ਹੁੰਦੀ ਹੈ, X ਤੇ Y ਦਾ ਜਿਹੜਾ ਜੋੜ ਹੁੰਦਾ ਹੈ ਤਾਂ ਉਹ ਬੱਚਾ ਪੈਦਾ ਹੁੰਦਾ ਹੈ, ਲੜਕਾ ਪੈਦਾ ਹੁੰਦਾ ਹੈ। ਤੇ ਤੀਸਰਾ ਜਿਹੜਾ ਹੈ, ਕਈ ਵਾਰ ਕੀ ਹੁੰਦਾ ਹੈ ਕਿ 23 ਜਮਾ ਦੂਸਰੇ ਪਾਸੇ 24 ਹੋ ਜਾਂਦੇ ਨੇ ਤੇ ਜਾਂ 24 ਜਮਾ 23 ਹੋ ਜਾਂਦੇ ਆ, ਮਤਲਬ X X Y ਤੇ ਜਾਂ X Y Y, ਇਸ ਤਰੀਕੇ ਦਾ ਜਦੋਂ ਜੋੜ ਬਣਦਾ ਏ, ਉਸ ਮੌਕੇ ਦੇ ਉੱਤੇ ਜੇਕਰ X X Y ਬਣਦਾ ਏ ਤਾਂ ਉਦੋਂ ਜਿਹੜਾ ਬੱਚਾ ਜਿਹੜਾ ਜਨਮ ਹੁੰਦਾ ਏ ਤਾਂ ਉਹ ਮਰਦ ਦੇ ਭੇਸ ਵਿੱਚੋਂ ਇੱਕ ਔਰਤ ਦਾ ਜਨਮ ਹੁੰਦਾ ਏ। ਤੇ ਉਸੇ ਤਰੀਕੇ ਨਾਲ ਜਾਂ ਉਹ ਇੱਕ ਅਜਿਹਾ ਹਿਜੜਾ ਹੁੰਦਾ ਏ ਜਿਸ ਦੇ ਵਿੱਚ ਔਰਤ ਵਾਲੇ ਗੁਣ ਜ਼ਿਆਦਾ ਪਾਏ ਜਾਂਦੇ ਨੇ, ਜਾਂ XYY ਜਦੋਂ ਹੁੰਦਾ ਹੈ ਤਾਂ ਉਦੋਂ ਜਿਹੜਾ ਬੱਚਾ ਪੈਦਾ ਹੁੰਦਾ ਹੈ ਤਾਂ ਉਹ ਦਿੱਖ ਉਸਦੀ ਔਰਤ ਵਾਲੀ ਹੋਵੇ ਪਰ ਉਸਦੇ ਮਰਦ ਵਾਲੇ ਲੱਛਣ ਜਿਹੜੇ ਨੇ ਜ਼ਿਆਦਾ ਪਾਏ ਜਾਂਦੇ ਨੇ। ਤਾਂ ਇਹ ਹੈ ਜੈਨੇਟਿਕ ਕਾਰਨ ਇਹਨਾਂ ਦੋਹਾਂ ਦੇ। ਪਰ ਜਿਹੜਾ ਆਪਾਂ LGBT ਜਦੋਂ ਆਪਾਂ ਇਸ ਨੂੰ ਡਿਫਾਈਨ ਕਰਦੇ ਹਾਂ ਤਾਂ ਜਿਹੜਾ L ਤੇ G ਹੈ, Homosexuality ਹੈ ਜਿਹੜੀ, ਉਹਦਾ ਜਿਹੜਾ ਲੈਸਬੀਅਨਿਜ਼ਮ ਹੈ ਜਾਂ ਗੇਇਜ਼ਮ ਹੈ, ਉਸ ਦਾ ਕਾਰਨ ਜਿਹੜਾ ਹੈ ਉਹ ਹਾਰਮੋਨਿਕ ਇੰਬੈਲੈਂਸ ਦੇ ਵਿੱਚ ਹੈ। ਸਾਡੀ ਪਿਚੂਟਰੀ ਗ੍ਰੰਥੀ ਜਿਹੜੀ ਹੈ ਉਸ ਦੇ ਵਿੱਚੋਂ ਕਿਵੇਂ ਹਾਰਮੋਨ ਸਕਰੀਟ ਕਰਦੇ ਨੇ, ਤਾਂ ਕਿੰਨੇ ਕੁ ਹਾਰਮੋਨ ਕਿਸ ਤਰੀਕੇ ਦੇ ਨੇ, ਤਾਂ ਉਹ ਇੰਬੈਲੈਂਸ, ਉਹ ਜਿਹੜਾ ਗੈਰ ਤਵਾਜ਼ਨ ਹੈ, ਉਹ ਜਿਹੜਾ ਅਸੰਤੁਲਨ ਹੈ, ਉਸ ਉੱਤੇ ਇਹ ਚੀਜ਼ ਨਿਰਭਰ ਕਰਦੀ ਹੈ। ਤਾਂ ਜਿਹੜੇ ਵਿਅਕਤੀ ਇਹਨਾਂ ਲੋਕਾਂ ਦਾ ਮਜ਼ਾਕ ਉਡਾਉਂਦੇ ਨੇ ਜਾਂ ਇਹਨਾਂ ਲੋਕਾਂ ਨੂੰ ਮਾੜਾ ਆਖਦੇ ਨੇ ਜਾਂ ਇਹਨਾਂ ਨੂੰ ਅਸਮਾਜਿਕ ਆਖਦੇ ਨੇ ਜਾਂ ਇਹਨਾਂ ਨੂੰ ਗੈਰ ਸਮਾਜੀ ਆਖਦੇ ਨੇ ਜਾਂ ਗੈਰ ਸੱਭਿਆਚਾਰਕ ਆਖਦੇ ਨੇ ਜਾਂ ਗੈਰ ਸੰਸਕ੍ਰਿਤਕ ਆਖਦੇ ਨੇ ਜਾਂ ਗੈਰ ਧਾਰਮਿਕ, ਅਧਾਰਮਿਕ ਜਾਂ ਧਰਮ ਵਿਰੋਧੀ ਤੱਕ ਆਖ ਦਿੰਦੇ ਨੇ, ਉਹ ਵਿਅਕਤੀ ਜਿਹੜੇ ਨੇ ਉਹਨਾਂ ਨੂੰ ਸਾਡੀ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਗੈਰ ਕੁਦਰਤੀ, ਗੈਰ ਸੁਭਾਵਿਕ ਵਿਖਦੀਆਂ ਹਨ, ਪਰ ਅਸਲ ਵਿੱਚ ਇਹ ਸੁਭਾਵਿਕ ਵਰਤਾਰੇ ਹੀ ਹਨ। ਇਹ ਸਿਰਫ ਮਨੁੱਖਾਂ ਵਿੱਚ ਹੀ ਨਹੀਂ, ਇਹ ਜਾਨਵਰਾਂ ਵਿੱਚ ਵੀ ਪਾਏ ਜਾਂਦੇ ਨੇ। ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਇਸ ਵਿੱਚ ਸਮਾਜ ਦਾ ਕੋਈ ਰੋਲ ਨਹੀਂ ਹੁੰਦਾ ਜਾਂ ਭੂਮਿਕਾ ਨਹੀਂ ਹੁੰਦੀ ਕਿਸੇ ਵਿਅਕਤੀ ਨੂੰ ਇਸ ਤਰੀਕੇ ਨਾਲ ਬਣਾਉਣ ਦੇ ਲਈ। ਇਸ ਦੇ ਉਸਦੇ ਜੈਨੇਟਿਕ ਅਨੁਵੰਸ਼ਿਕ ਕਾਰਕ ਤੇ ਜਾਂ ਫਿਰ ਹਾਰਮੋਨਿਕ ਕਾਰਕ ਜਿਹੜੇ ਨੇ ਉਹ ਜ਼ਿੰਮੇਵਾਰ ਹੁੰਦੇ ਨੇ। ਕੀ ਇਸ ਦਾ ਇਲਾਜ ਹੋ ਸਕਦਾ ਹੈ? ਤਾਂ ਇਸ ਦੇ ਉੱਤੇ ਵਿਗਿਆਨੀਆਂ ਨੇ ਬਹੁਤ ਖੋਜਾਂ ਕੀਤੀਆਂ ਹਨ। ਤਾਂ ਇੱਕ ਵਿਗਿਆਨੀ ਹੈ ਜਿਸ ਦਾ ਨਾਮ ਅਸੀਂ ਨੋਟ ਕੀਤਾ ਹੈ, ਸਪਿੰਟਸਰ। ਸਪਿੰਟਸਰ ਨੇ ਇੱਕ ਖੋਜ ਕੀਤੀ ਸੀ। ਉਸਨੇ ਦੱਸਿਆ ਕਿ ਜਦੋਂ ਜਦੋਂ ਅਜਿਹੇ ਲੋਕ ਜਿਹੜੇ ਨੇ ਤਾਂ ਉਹਨਾਂ ਦੇ ਵਿੱਚ ਜਿਹੜੀ ਸੈਕਸੁਅਲ ਓਰੀਐਂਟੇਸ਼ਨ ਹੈ ਉਸ ਨੂੰ ਬਦਲਣ ਦੇ ਜਦੋਂ ਯਤਨ ਕੀਤੇ ਗਏ ਤਾਂ 66% ਮਰਦ ਤੇ 44% ਜਿਹੜੀਆਂ ਔਰਤਾਂ ਨੇ ਉਹਨਾਂ ਦੇ ਵਿੱਚ ਤਬਦੀਲੀ ਦੇ ਅੰਸ਼ ਵੇਖੇ ਗਏ। ਤਾਂ ਕਹਿਣ ਦਾ ਮਤਲਬ ਹੈ ਕਿ ਜੇਕਰ ਅਜਿਹੇ ਲੋਕਾਂ ਨੂੰ ਪ੍ਰੇਰਣਾ ਦਿੱਤੀ ਜਾਵੇ, ਜੇਕਰ ਅਜਿਹੇ ਲੋਕਾਂ ਨੂੰ ਵਧੀਆ ਮਾਹੌਲ ਦਿੱਤਾ ਜਾਏ ਤਾਂ ਇਹਨਾਂ ਦੇ ਵਿੱਚ ਤਬਦੀਲੀ ਦੀ ਸੰਭਾਵਨਾ ਪੈਦਾ ਹੋ ਸਕਦੀ ਹੈ। ਪਰ ਇਸ ਦਾ ਇਹ ਕਹਿਣਾ ਕਿ ਜੇ ਕਿਸੇ ਸਧਾਰਨ ਵਿਅਕਤੀ ਨੂੰ ਜੇਕਰ ਅਸੀਂ ਆਦਤ ਪਾਉਣ ਦਾ ਯਤਨ ਕਰੀਏ ਕਿ ਉਸ ਨੂੰ ਅਸੀਂ ਗੇਅ ਜਾਂ ਲੈਸਬੀਅਨ ਬਣਾ ਦਈਏ ਤਾਂ ਇਹ ਸੰਭਵ ਨਹੀਂ। ਉਸੇ ਤਰੀਕੇ ਨਾਲ ਜੇ ਗੇਅ ਜਾਂ ਲੈਸਬੀਅਨ ਹੈ ਉਸ ਨੂੰ ਆਪਾਂ ਨਾਰਮਲ ਬਣਾ ਦਈਏ, ਇਹ ਵੀ ਸੰਭਵ ਨਹੀਂ। ਭਾਵੇਂ ਕਿ ਖੋਜਾਂ ਦੱਸਦੀਆਂ ਹਨ ਕਿ ਅਸਧਾਰਨ ਬਿਰਤੀ ਤੋਂ ਸਧਾਰਨ ਬਿਰਤੀ ਵੱਲ ਮੋੜਾ ਕੱਟਿਆ ਜਾ ਸਕਦਾ ਹੈ, ਪਰ ਉਸ ਦੀ ਸੰਭਾਵਨਾ ਕਾਫੀ ਘੱਟ ਹੁੰਦੀ ਹੈ। ਤਾਂ ਇਸ ਤੋਂ ਸਿੱਟਾ ਇਹ ਨਿਕਲਦਾ ਹੈ ਕਿ ਅਜਿਹੇ ਲੋਕਾਂ ਨੂੰ ਤਿਰਸਕਾਰ ਦੀ ਭਾਵਨਾ ਨਾਲ ਵੇਖਣ ਦੀ ਬਜਾਏ ਹਮਦਰਦੀ, ਤਰਸ, ਦਿਆਲਤਾ ਦੀ ਭਾਵਨਾ ਨਾਲ ਦੇਖਣਾ ਚਾਹੀਦਾ ਹੈ ਤੇ ਇਹਨਾਂ ਦੇ ਪ੍ਰਤੀ ਇਹਨਾਂ ਨੂੰ ਆਮ ਲੋਕਾਂ ਵਿੱਚ ਵਿਚਰਨ ਦਾ ਮੌਕਾ ਦੇਣਾ ਚਾਹੀਦਾ ਤੇ ਇਹਨਾਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ। ਹੁਣ ਤਾਂ ਜਿਹੜੀ ਸਰਵ ਉੱਚ ਅਦਾਲਤ ਹੈ, ਦੇਸ਼ ਦੀ ਮਾਨਯੋਗ ਸਰਵਉੱਚ ਅਦਾਲਤ ਹੈ, ਉਸਨੇ ਵੀ LGBT ਜਿਹੜੇ ਹਨ ਲੋਕ, ਉਹਨਾਂ ਦੇ ਹੱਕ ਜਿਹੜੇ ਹਨ, ਉਹਨਾਂ ਦੇ ਹੱਕਾਂ ਦੇ ਹੱਕ ਵਿੱਚ, ਉਹਨਾਂ ਦੇ ਅਧਿਕਾਰਾਂ ਦੇ ਹੱਕ ਵਿੱਚ ਨਾਅਰਾ ਦਿੱਤਾ ਹੈ, ਉਹਨਾਂ ਦੇ ਹੱਕ ਵਿੱਚ ਜਿਹੜਾ ਹੈ ਆਪਦਾ ਹੁਕਮ ਦਿੱਤਾ ਹੈ। ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਹੁਣ ਟ੍ਰਾਂਸਜੈਂਡਰ ਦੇ ਲਈ ਜਿਹੜੇ ਭਾਰਤ ਦੀਆਂ ਜਿਹੜੀਆਂ ਨੌਕਰੀਆਂ ਨਿਕਲਦੀਆਂ ਹਨ, ਉਹਨਾਂ ਦੇ ਲਈ ਵੀ ਇੱਕ ਖਾਨਾ ਰੱਖਿਆ ਜਾਂਦਾ ਹੈ। ਤਾਂ ਅੱਜ ਦੀ ਵੀਡੀਓ ਇਹਨਾਂ ਸ਼ਬਦਾਂ ਨਾਲ ਸਮਾਪਤ ਕਰਦੇ ਹਾਂ। ਕਿਵੇਂ ਲੱਗੀ ਜਰੂਰ ਦੱਸਣਾ। ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ।